YouTube ਦੇਖਣ ਵਾਲੇ ਸਾਰੇ ਵੀਰਾਂ ਦਾ ਜੱਟ ਮਹਿਕਮਾ ਚੈਨਲ ਤੇ ਸਵਾਗਤ ਹੈ ਜੀ। ਤੇ ਵੀਰੋ, ਵੀਡੀਓ ਲੈ ਕੇ ਆਏ ਆ, ਮੌਸਮ ਦੀ ਅਪਡੇਟ ਲੈ ਕੇ ਆਏ ਆ ਤੁਹਾਡੇ ਤੱਕ। ਤੇ ਆਉਣ ਵਾਲੇ 24 ਘੰਟਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹੇਗਾ, ਇਹਦੀ ਗੱਲ ਕਰਾਂਗੇ ਵੀਡੀਓ ਦੇ ਵਿੱਚ। ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਤੇ ਜੇਕਰ ਆਪਦੇ ਏਰੀਏ ਦਾ ਤੁਸੀਂ ਹਾਲ ਵਿਸਤਾਰਪੂਰਵਕ ਜਾਣਨਾ ਚਾਹੁੰਦੇ ਆ ਤਾਂ ਆਪਦਾ ਪਿੰਡ, ਸ਼ਹਿਰ ਕਮੈਂਟ ਜ਼ਰੂਰ ਕਰੋ। ਤੇ ਪਹਿਲਾਂ ਇੱਕ ਵੀਡੀਓ ਲੈ ਕੇ ਆਏ ਆ ਜੀ, ਉਹਦੇ ਵਿੱਚ ਜਿਹੜੀ ਮੌਸਮ ਦੀ ਅਪਡੇਟ ਦਿੱਤੀ ਗਈ ਸੀ, ਹਾਲਾਂਕਿ ਉਹਦੇ ਤੋਂ, ਅਪਡੇਟ ਤੋਂ ਬਹੁਤ ਆਪੋਜ਼ਿਟ ਜਿਹੜਾ ਵਾ ਕੰਮ ਰਿਹਾ ਵਾ, ਬਹੁਤ ਘੱਟ ਜਿਹੜੀ ਬਾਰਿਸ਼ ਹੋਈ ਆ। ਉਮੀਦ ਜ਼ਿਆਦਾ ਬਾਰਿਸ਼ ਦੀ ਕੀਤੀ ਗਈ ਸੀ, ਪਰ ਜਿਹੜੀ ਪ੍ਰੈਡਿਕਸ਼ਨ ਆ ਉਹ ਥੋੜ੍ਹੀ ਜਿਹੀ ਗਲਤ ਸਾਬਤ ਹੋਈ ਆ। ਪਰ ਆਉਣ ਵਾਲੇ 24 ਘੰਟਿਆਂ ਦੇ ਵਿੱਚ ਜਿਹੜਾ ਮੌਸਮ ਆ ਉਹ ਕਾਫੀ ਉਮੀਦਾਂ ਭਰਿਆ ਵਾ ਤੇ ਕਿਸਾਨ ਵੀਰਾਂ ਦੇ ਚਿਹਰਿਆਂ ਤੇ ਬਹੁਤ ਜਿਹੜੀ ਆ ਖੁਸ਼ੀ ਲੈ ਕੇ ਆਏਗਾ, ਕਿਉਂਕਿ ਆਉਣ ਵਾਲੇ 24 ਘੰਟਿਆਂ ਦੇ ਵਿੱਚ ਬਾਰਿਸ਼ ਦੀ ਜ਼ਿਆਦਾ ਉਮੀਦ ਕੀਤੀ ਗਈ ਆ। ਤੇ ਆਸ ਵੀ ਆ ਵੀ ਸਾਰੇ ਪੰਜਾਬ ਦੇ ਵਿੱਚ ਹੀ ਤਕਰੀਬਨ ਤੇ ਹਰਿਆਣੇ ਤੇ ਆਪਣਾ ਚੰਡੀਗੜ੍ਹ ਦੇ ਵਿੱਚ ਜਿਹੜੀ ਆ ਬਾਰਿਸ਼ ਚੰਗੀ ਹੋਣ ਦੀ ਉਮੀਦ ਹੈਗੀ ਆ ਮੌਸਮ ਵਿਭਾਗ ਦੇ ਸੂਤਰਾਂ ਦੇ ਅਨੁਸਾਰ। ਤੇ ਹੁਣ ਵੀ ਕਾਫੀ ਬੱਦਲਵਾਈ ਆ, ਆਪਾਂ ਮੋਗੇ ਜ਼ਿਲ੍ਹੇ ਤੋਂ ਜਿਹੜੀ ਆ ਵੀਡੀਓ ਸ਼ੂਟ ਕਰ ਰਹੇ ਆ। ਤੇ ਹਾਲਾਂਕਿ ਥੋੜ੍ਹੇ ਥੋੜ੍ਹੇ ਅੰਤਰਾਲ ਤੇ ਜਿਹੜੀ ਆ ਬਾਰਿਸ਼ ਹੁੰਦੀ ਰਹੀ ਆ, ਤੇ ਜਿਹਨੂੰ ਕੱਪੜੇ ਭਿਉਣੀ ਬਾਰਿਸ਼ ਜੀ ਆਪਾਂ ਕਹਿ ਸਕਦੇ ਆ, ਇੱਕ ਦੋ ਵਾਰੀ ਪੂਰੇ ਆਪਣੇ ਦਿਨ ਦੇ ਵਿੱਚ ਹੋਈ ਆ ਅੱਜ 21 ਜਨਵਰੀ ਦੇ ਦਿਨ ਨੂੰ। ਤੇ ਆਉਣ ਵਾਲੇ 24 ਘੰਟਿਆਂ ਦੇ ਵਿੱਚ ਤੇ ਅੱਜ ਦੀ 21 ਤਰੀਕ ਦੀ ਰਾਤ ਨੂੰ ਜ਼ਿਆਦਾ ਬਾਰਿਸ਼ ਹੋਣ ਦੀ ਉਮੀਦ ਆ। ਤੇ ਨਾਲ ਨਾਲ ਕੁਝ ਏਰੀਏ ਦੇ ਵਿੱਚ ਜਿਹੜੀ ਆ ਤੇ ਹਨੇਰੀ ਤੇ ਵਾ ਵਰੋਲੇ ਦੀ ਵੀ ਸਥਿਤੀ ਵੇਖਣ ਨੂੰ ਮਿਲੇਗੀ। ਤੇ ਬਾਕੀ ਮਾਝੇ ਅਤੇ ਜਿਹੜਾ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਆ, ਇਹਨਾਂ ਦੇ ਵਿੱਚ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਤੇ ਨਾ ਕਿਤੇ ਗੜੇਮਾਰੀ ਹੋ ਸਕਦੀ ਆ। ਤੇ ਕੱਲ੍ਹ ਨੂੰ ਇਹ ਜਿਹੜਾ ਮੌਸਮ ਆ ਸ਼ਾਮ ਤੱਕ ਇਦਾਂ ਦਾ ਬਣਿਆ ਰਹੂਗਾ ਤੇ ਉਸ ਤੋਂ ਬਾਅਦ ਜਿਹੜਾ ਇੱਕ ਦੋ ਦਿਨਾਂ ਦੀ ਜਿਹੜੀ ਆ ਕਾਰਵਾਈ ਘਟ ਜਾਊਗੀ ਤੇ ਦੋ ਤਿੰਨ ਦਿਨਾਂ ਬਾਅਦ ਫਿਰ 25 ਜਿਹੜੀ ਆ ਜਨਵਰੀ ਨੂੰ ਫਿਰ ਮੌਸਮ ਬਦਲਣ ਦੀ ਉਮੀਦ ਹੈਗੀ ਆ। ਥੋੜ੍ਹੇ ਜਿਹੇ ਏਰੀਏ ਦੇ ਵਿੱਚ ਜਿਹੜੀ ਆ ਕਾਰਵਾਈ ਹੋਊਗੀ ਇੱਕਾ ਦੁੱਕਾ ਥਾਵਾਂ ਤੇ। ਤੇ ਉਸ ਤੋਂ ਬਾਅਦ ਫਿਰ ਜਿਹੜਾ ਵਾ ਫਰਵਰੀ ਦੇ ਵਿੱਚ ਫਿਰ ਇਸੇ ਤਰ੍ਹਾਂ ਹੀ ਜਿਹੜਾ ਮੌਸਮ ਆ ਆਪਣਾ ਜਿਹੜਾ ਵਾ ਬਾਰਿਸ਼ ਵਾਲਾ ਬਣਿਆ ਰਹੇਗਾ ਛੋਟੇ ਛੋਟੇ ਅੰਤਰਾਲਾਂ ਤੇ। ਤੇ ਉਹਦੇ ਪ੍ਰਤੀ ਵੀ ਜਿਹੜੀ ਆ ਤੁਹਾਡੇ ਤੱਕ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਜਿਹੜੀ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਤੇ ਮੌਸਮ ਸੰਬੰਧੀ ਜਿਹੜੀਆਂ ਤਾਜ਼ਾ ਅਪਡੇਟਸ ਲਈ ਸਾਡਾ YouTube channel ਜ਼ਰੂਰ ਸਬਸਕ੍ਰਾਈਬ ਕਰੋ। ਤੇ ਹੋਰ ਕਿਸਾਨ ਵੀਰਾਂ ਤੱਕ ਤੇ ਹੋਰ ਜਿਹੜੇ ਆਪਣੇ ਆਮ ਜਨਤਾ ਤੱਕ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਜਿਹੜੀ ਮੌਸਮ ਸੰਬੰਧੀ ਸਹੀ ਜਾਣਕਾਰੀ ਆ ਅਸੀਂ ਜਿਹੜੀ ਤੁਹਾਨੂੰ ਪ੍ਰੋਵਾਈਡ ਕਰਾ ਸਕੀਏ, ਤੁਹਾਨੂੰ ਮਿਲ ਸਕੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਜੇਕਰ ਕੋਈ ਵੀ ਤੁਹਾਡੀ ਸਮੱਸਿਆ ਹੈ ਤਾਂ ਸਾਨੂੰ ਕਮੈਂਟ ਕਰ ਸਕਦੇ ਆ ਬੇਝਿਜਕ ਹੋ ਕੇ। ਅਸੀਂ ਆਉਣ ਵਾਲੇ ਸਮੇਂ ਜਿਹੜੀਆਂ ਵੀਡੀਓ ਬਣਾਵਾਂਗੇ, ਉਹਦੇ ਲਈ ਸਾਨੂੰ ਜਿਹੜੀ ਆ ਇੱਕ ਚੰਗੀ ਸੇਧ ਮਿਲੂਗੀ। ਤੇ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ, ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।